ਅੰਦਰ ਤੇ ਬਾਕੀ ਪਲੇਅਰ ਬਾਹਰ। ਬਲਜੀਤ ਕਾਇਮ ਹੋ ਕੇ ਬੋਲਣਾ।
ਇਹ ਹੈ ਜੀ ਗੁੰਮਟੀ ਕਲਾਂ ਤੇ ਉਧਰ ਹੈਗਾ ਹਰੀਗੜ੍ਹ ਬਰਨਾਲਾ। ਤੇ ਰੈ Referee referee.
ਬਾਈ ਮੈਂ ਕਹਿੰਦਾ ਸਵਾਦ ਆ ਰਿਹਾ ਨਾ ਬਾਈ।
ਲੈ ਵੀ ਹਰੀਗੜ੍ਹ ਵਾਲੇ, ਔਰ ਕਰਦੇ ਟਿੱਕੀ ਹੌਸਲਾ ਬਣਾਈਏ, ਕਰਦੇ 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 ਹਰੀਗੜ੍ਹ ਵਾਲੇ ਚੱਕ ਦੇ ਕੰਮ। ਉਹ ਦੂਜੇ ਪਾਸੇ ਪੰਜ ਨਾਲ ਦੀ ਟੀਮ ਹੈ।
ਚੱਲ ਬਠਿੰਡਾ, ਚੱਲ ਬਠਿੰਡਾ।
ਉਹ ਕਹਿੰਦੇ ਪਿੰਡ ਗੁੰਮਟੀ ਕਲਾਂ ਹੈ, ਹਰਨਾਮ ਸਿੰਘ ਵਾਲੇ ਤੋਂ ਬਾਹਲਾ ਦੂਰ ਨਹੀਂ ਪੈਂਦਾ। ਮੈਂ ਵੀ ਉੱਥੋਂ ਦਾ, ਮੇਰੇ ਪਿੰਡ ਦੀ ਟੀਮ ਹੈ, ਉਹਨਾਂ ਤੁਹਾਡੇ ਪਿੰਡ ਦੀ ਟੀਮ ਹੈ। ਮਾਰ ਦੇ ਕੁੱਤਾ ਕਪਾਲੇ, ਇਹ ਅੱਜ ਜ਼ੋਰ ਕਰਕੇ ਆਉਣੇ ਆ, ਤਾਰੇ ਜ਼ੋਰ ਕਰਕੇ ਆਉਣੇ ਆ। ਪਹਿਲੇ ਤੇ ਦੂਜਾ ਪੋਜੀਸ਼ਨ ਦਾ ਮੁਕਾਬਲਾ ਹੈ। ਗੁੰਮਟੀ ਵਾਲੇ ਗੱਭਰੂ ਘੱਟ ਨਹੀਂ ਕਿਸੇ, ਉਹ ਡਿੱਗਦੇ ਆ, ਖੜੇ ਹੋ ਜਾਂਦੇ ਆ, ਡਿੱਗਦੇ ਆ, ਖਿੱਚਦੇ ਆ। ਗੁੰਮਟੀ ਵਾਲੇ ਪਾਲੇ ਆ, ਪੀੜੀ ਨੇ ਤਿੰਨ ਕੀ ਕਾਲੀ ਪਾਈ ਆ। ਅੱਠ ਏਰੀਆ ਕਰਾ ਨੜਿਨਵੇਂ ਨੌ ਹੈ। ਕੋਈ ਚੋਬਰ ਕਿਹੜੀ ਡਰੈਸ ਪਾਈ ਫਿਰਦਾ, ਕੋਈ ਅੱਸੀ ਨੰਬਰ ਹੈ, ਕੋਈ ਜ਼ੀਰੋ ਛੇ ਤੇ ਕੋਈ ਟ੍ਰਿਪਲ ਨਾਈਨ ਹੈ। ਗੁੰਮਟੀ ਵਾਲੇ ਕਿਸੇ ਘੱਟ ਨਹੀਂ। ਬਾਕੀ ਮਾਰਦਾ ਬਠਿੰਡੇ ਦਾ ਗੱਭਰੂ ਤੇ ਬਾਕੀ ਦੇ ਵੀ ਹਾਲ ਦੇਖੋ, ਪਰ ਮੁਕਾਬਲਾ ਇਹ ਤਾਈ ਤੇ ਹੈ। ਉਹ ਵੀ ਚੋਬਰ ਕਹਿੰਦੇ ਸੀ ਕਿਸੇ ਘੱਟ ਨਹੀਂ, ਘੱਟ ਨਹੀਂ। ਪੀਬੀ ਉੱਨੀ, ਪੀਬੀ ਉੱਨੀ, ਪੀਬੀ ਉੱਨੀ, ਹਰੀਗੜ੍ਹ ਹਰੀਗੜ੍ਹ ਕਰਦੇ ਓਏ। ਉਹ ਜਿਤਾ ਦੇ ਟੀਮ ਓਏ, ਉਹ ਚੱਕ ਦੇ ਕੁੱਤੇ, ਉਹ ਮਾਰ ਦੇ ਕੁੱਤੇ, ਉਹ ਚੱਕ ਦੇ, ਚੱਕ ਦੇ, ਚੱਕ ਦੇ ਕੰਮ ਓਏ ਹਰੀਗੜ੍ਹ ਵਾਲੇ, ਚੱਕ ਦੇ, ਚੱਕ ਦੇ, ਚੱਕ ਦੇ ਹਰੀਗੜ੍ਹ ਵਾਲੇ, ਚੱਕ ਦੇ। ਯਾਰ ਯਾਰ ਹਰੀਗੜ੍ਹ, ਉਹ ਪਾਲੇ ਪੰਗੜੇ, ਪਾਲੇ ਪੰਗੜੇ ਹਰੀਗੜ੍ਹ ਵਾਲੇ, ਪਾਲੇ ਪੰਗੜੇ।
ਸਾਈਡ ਚੇਂਜ ਹੋ ਗਈ ਜੀ।
ਸਾਡੇ ਸੰਘ ਫਟ ਗਏ, ਢਿੱਡ ਦੁਖਦੇ ਆ, ਪਰ ਕੱਲੀ ਤਾੜੀ ਤੇ ਕੂਕਾ ਦਾ ਮਤਲਬ ਅੰਦਰੋਂ ਜਿਤਾ ਦੇ, ਜਿਤਾ ਦੇ।
ਬਾਬਾ ਜੀ ਵੱਲੋਂ
ਜਿਹੜੀ ਟੀਮ ਚੰਗੀ।
ਜਿੱਤੇ ਹਾਰੇ ਤਾਂ ਵੀ ਪੰਜ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਊਗਾ ਤੇ ਹਜ਼ਾਰ ਰੁਪਇਆ ਸਾਡੇ ਵੱਲੋਂ, ਜਾਣੀ ਕਿ ਐਕਸਾਈਜ਼ ਮੁਲਾਜ਼ਮਾਂ ਵੱਲੋਂ ਦਿੱਤਾ ਜਾਊਗਾ। ਬਾਈ ਤਾੜੀ ਲਾ ਦਿਓ ਭਰਾ ਜੇ ਗੱਲ ਚੰਗੀ ਲੱਗੀ।
ਬਹੁਤ ਵਧੀਆ, ਬਹੁਤ ਵਧੀਆ ਬਲਜੀਤ ਬਾਈ, ਟੀਮ ਜਿੱਤ ਗਈ, ਉਹਦੇ ਲਈ ਇਨਾਮ ਤਿਆਰ ਨੇ, ਟਰੋਫੀਆਂ ਤਿਆਰ ਨੇ।
ਇੱਕ ਬਾਈ ਬਲੈਰੋ,
ਬਲਜੀਤ ਇੱਕ ਮਿੰਟ
ਬਲੈਰੋ ਗੱਡੀ ਆ, ਇੱਕ ਸਾਹਮਣੇ ਹੋਰ ਗੱਡੀ ਆ ਬਾਈ, ਗੱਡੀ ਕੱਢਣੀਆਂ ਬਾਈਆਂ ਨੇ। ਬਾਈ ਜਿਹਦੀ ਗੱਡੀ ਆ ਸਾਈਡ ਤੇ ਕੀਤੀ ਆ।
ਬਾਈ ਜੀ, ਬਾਹਰ ਵੀਰ, ਵੀਰ ਜੀ ਬਾਹਰ, ਬਾਕੀ ਬੰਦੇ ਬਾਹਰ। ਬਾਈ ਥੋੜਾ ਥੋੜਾ ਪਿੱਛੇ ਹੋ ਜਾਓ ਵੀਰੇ, ਬੇਨਤੀ ਆ। ਲੈ ਵੀ ਹਰੀਗੜ੍ਹ ਵਾਲਿਓ, ਵਿਸਲ ਕਰਾਉਣੇ ਆ, ਇਸ ਤੋਂ ਬਾਅਦ ਤੁਸੀਂ ਵਿਸਲ ਕਰਿਓ।
ਬਾਈ ਬਹਿ ਕੇ ਨਜ਼ਾਰੇ ਲਓ, ਮੈਚ ਦੇਖਣ ਆਏ ਆ।
ਇੱਕ ਡਾਕਟਰ ਬਾਈ ਬਹਿ ਕੇ ਵੇਖਦਾ ਬਾਈ ਨੇ ਕਿਹਾ ਲਵਾਵਾਂਗੇ। ਲੈ ਵੀ ਹਰੀਗੜ੍ਹ ਵਾਲਿਓ, ਕਰ ਲਓ ਪ੍ਰੋਗਰਾਮ ਤਿਆਰ, ਕਰ ਲਓ ਡੱਬਾ ਚੋਂ। ਜੇ ਤੁਸੀਂ ਚਾਹੋ ਤੁਹਾਡੀ ਟੀਮ ਜਿੱਤ ਗਈ, ਭੰਗੜੇ ਪਾ ਦਿਓ, ਨੱਪ ਲੋ ਕਿੱਲੀ, ਤੜਕੇ ਜਲੰਧਰ ਜਾਗ ਨੂੰ ਦਿੱਲੀ। ਹਰੀਗੜ੍ਹ ਵਾਲਿਓ, ਉਹ ਬਠਿੰਡੇ ਵਾਲਿਓ, ਚੱਕ ਦੋ ਕੰਮ, ਉਹ ਚੱਕ ਦੋ, ਚੱਕ ਦੋ। ਤੀਜਾ ਮੁਕਾਬਲਾ ਹੋਵੇ, ਤੀਜਾ ਸੈੱਟ ਖੇਡੀਏ, ਨਜ਼ਾਰਾ ਤਾਂ ਉਹਦੇ ਜੇ ਆਊ। ਚੱਕ ਲੋ ਕੰਮ ਨੂੰ, ਚੱਕ ਲੋ। ਓਏ ਹਰੀਗੜ੍ਹ ਵਾਲੇ, ਤੁਸੀਂ ਵੀ ਕਿਸੇ ਦੇ ਘੱਟ ਨਹੀਂ। ਦੱਸ ਦੋ, ਓਏ ਦੱਸ ਦੋ ਤਾਂ ਜ਼ਿਲ੍ਹਾ ਜ਼ਰੂਰ ਛੋਟਾ ਬਰਨਾਲਾ, ਪਰ ਅਸੀਂ ਕਿਤੇ ਘੱਟ ਨਹੀਂ। ਚੱਕ ਲੋ, ਚੱਕ ਲੋ। ਓ ਬਾਬਾ ਹੱਥਾਂ ਤੇ ਤੁਸੀਂ ਫਿਰਦੇ, ਉਹ ਕਰਦੇ ਕੰਮ, ਉਹ ਚੀਕਾਂ ਮਾਰ ਦੇ, ਉਹ ਚੀਕਾਂ ਮਾਰ ਦੇ, ਉਹ ਮਾਰ ਦੇ, ਉਹ ਮਾਰ ਦੇ, ਉਹ ਮਾਰ ਦੇ, ਉਹ ਮਾਰ ਦੇ ਹਰੀਗੜ੍ਹ ਵਾਲੇ, ਉਹ ਮਾਰ ਦੇ, ਉਹ ਜਾਣ ਦੇ, ਉਹ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਉਹ ਗਈ, ਉਹ ਗਈ, ਉਹ ਗਈ ਗੱਡੀ ਬਠਿੰਡੇ ਵੱਲ ਨੂੰ, ਉਹ ਗਈ ਗੱਡੀ ਬਰਨਾਲੇ ਵੱਲ ਨੂੰ। ਉਹ ਕਦੇ ਬਠਿੰਡਾ, ਕਦੇ ਬਰਨਾਲਾ, ਕਦੇ ਬਠਿੰਡਾ, ਕਦੇ ਬਰਨਾਲਾ। ਉਹ ਆ ਜਾਂਦੀ ਹੈ ਗੱਡੀ ਬਰਨਾਲੇ ਵੱਲ। ਸਰਵਿਸ ਸਟੇਸ਼ਨ ਦੀ ਗੱਡੀ ਦੀ ਬਰਨਾਲੇ ਵਾਲੇ ਸਰਵਿਸ ਸਟੇਸ਼ਨ ਤੇ ਰੋਕ ਕੇ ਆਵਾਂਗੇ ਬਰਨਾਲੇ ਵਾਲੇ। ਏ ਏ ਏ ਏ ਏ ਬਠਿੰਡੇ ਵਾਲੇ ਅਸੀਂ ਨਹੀਂ ਰੋਕਾਂਗੇ ਵੀ, ਅਸੀਂ ਨਹੀਂ ਰੋਕਾਂਗੇ ਵੀ। ਉਹ ਕੋਟੇ ਕੱਢਿਆ ਗਿਆ ਸੀ ਆਲੇ ਕੋਟੇ ਕਰ ਲੋ ਚੁੱਪ ਦੇ ਜਸ਼ਨ ਦਾ ਪ੍ਰੋਗਰਾਮ। ਹਰੀਗੜ੍ਹ ਫਸਟ ਆਈ ਹੈ। ਹਰੀਗੜ੍ਹ ਦੀ ਟੀਮ ਬਹੁਤ ਵਧੀਆ ਮੁਕਾਬਲੇ ਸੀ ਗੁੰਮਟੀ ਦੇ ਹਰੀਗੜ੍ਹ ਵਿਚਕਾਰ।